4 ਮਹੀਨੇ ਹੋ ਗਏ ਜੀ ਗੰਦਾ ਪਾਣੀ ਆ ਰਿਹਾ ਵਾ ਥੋੜੀ ਖੋਦਦੇ ਆਸਾਰ ਪਾਣੀ ਚ ਸਮੈਲ ਆਂਦੀ ਹੈ ਮਿੱਟੀ ਨਾਲ ਆਂਦੀ ਰੇਤਾ ਨਾਲ ਆਂਦਾ ਪਾਣੀ ਦੇ ਵਿੱਚ ਐਲ ਬਲੌਕ ਦੇ ਰਹਿਣ ਵਾਲਿਆਂ ਐਲ ਬਲੌਕ ਦੀ ਸਾਰੇ ਏਰੀਆ ਚ ਪੂਰਾ ਗੰਦਾ ਪਾਣੀ ਗੱਟਰ ਦਾ ਆ ਰਿਹਾ ਵਾ ਅਸੀਂ ਦੱਸ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਵੀ ਇੱਥੇ ਸੀਵਰੇਜ ਤੇ ਪਾਣੀ ਦਾ ਵੀ ਇਕੱਠਾ ਹੋ ਕੇ ਆ ਰਿਹਾ ਵੀ ਇਹਦਾ ਕੋਈ ਹੱਲ ਕਰੋ ਸਮਝੋ ਬਾਹਰ ਆ ਜੀ ਲੋਕਾਂ ਦੀ ਸਰਕਾਰ ਬਣੀ ਲੋਕਾਂ ਦੀ ਆ ਲੋਕਾਂ ਨੇ ਇੰਨਾ ਵਧੀਆ ਫਤਵਾ ਦਿੱਤਾ ਉਹਨਾਂ ਨੂੰ 52 ਐਮ ਐਲ ਏ ਜਿੱਤ ਕੇ ਉਹਨਾਂ ਨੂੰ ਦਿੱਤੇ ਨੇ 92 ਅੰਬੀ ਅਧਿਕਾਰੀ ਆਂਦੇ ਆ ਦੇਖਦੇ ਆ ਚਲੇ ਜਾਂਦੇ ਆ ਕਰਦਾਂਗੇ ਨਹੀਂ ਸਹੀ ਆਂਟੀ ਆਪਣੇ ਬੱਚਿਆਂ ਦੇ ਲਈ ਕੋਠੀ ਜੇ ਕੰਮ ਕਰਦੇ ਨੇ ਕੋਠੀ ਜੋ ਪਾਣੀ ਭਰ ਕੇ ਲੈ ਕੇ ਆਂਦੇ ਨੇ ਪਾਣੀ ਪਲਾਂਦੀ ਉਹਨਾਂ ਨੂੰ ਇਲਾਕੇ ਦੇ ਐਮਐਲਏ ਨੇ ਜ਼ੋਨ ਡੀ ਦਫ਼ਤਰ ਜੇ ਕੰਪਲੇਟਾ ਪਾਈਆਂ ਸੀਗੀਆਂ ਅਜੇ ਤੱਕ ਸਾਡੀ ਸੁਣਵਾਈ ਨਹੀਂ ਹੋਈ ਜੀ ਅਗਲਾ ਅਸੀਂ ਇਹੀ ਐਕਸ਼ਨ ਸਾਰਾ ਮਹੱਲਾ ਇਕੱਠਾ ਹੋ ਕੇ ਫਿਰ ਜੋਨ ਡੀ ਦੇ ਬਾਹਰ ਬੈਠਾਂਗੇ ਇਥੋਂ ਪਾਣੀ ਭਰ ਕੇ ਲੈ ਕੇ ਜਾਵਾਂਗੇ ਉਹਨਾਂ ਨੂੰ ਪਰ ਕਹਾਂਗੇ ਜਿਹੜੇ ਵੱਡੇ ਅਫਸਰ ਨੇ ਵੀ ਆ ਪੀ ਕੇ ਤੁਸੀਂ ਪੀ ਕੇ ਦੇਖੋ ਜਰਾ ਇੱਕ ਵਾਰੀ ਕੰਪਲੇਨ ਕੀਤੀ ਸੀ ਤਾਂ ਚੈੱਕ ਕਰਨ ਵਾਲੀ ਵੀ ਇੱਕ ਵਾਰੀ ਆਈ ਸੀ ਤੇ ਸੈਂਪਲ ਲੈ ਕੇ ਗਏ ਨੂੰ ਉਸ ਤੋਂ ਕੋਈ ਸੁਧਾਰ ਨਹੀਂ ਹੋਇਆ ਫਿਰ ਖੜੇ ਨੇ ਉਹਨਾਂ ਨੂੰ ਦੱਸਿਆ ਕਿ ਕਹਿੰਦੇ ਆਉਂਦੇ ਤੁਸੀਂ ਫਿਲਟਰ ਵਾਲਾ ਪਾਣੀ ਬੋਤਲਾਂ ਮੰਗਾ ਲਿਆ ਕਰੋ ਪੀਆ ਕਰੋ ਕਹਿੰਦੇ ਇਹ ਗਰੀਬ ਬੰਦੇ ਆ ਰੋਜ਼ ਕਿੱਥੋਂ ਅਸੀਂ ਇੰਨਾ ਪਾਣੀ ਮੁੱਲ ਦਾ ਕਿੱਥੋਂ ਲੈ ਸਕਦੇ ਅਸੀਂ ਕੋਠੀ 'ਚ ਭਰ ਕੇ ਲਾਉਨੇ ਆ ਦੋ ਦੋ ਚਾਰ ਚਾਰ ਬੋਤਲਾਂ ਚੱਕੇ 'ਚ ਲਾਉਣੀਆਂ ਰੋਜ਼ ਸੂਬਾ ਸ਼ਾਮ ਡੋਨਟ ਜੋਂ ਡੀ ਦੇ ਵਿੱਚ ਬੈਠਾਂਗੇ ਜਾ ਕੇ ਜੀ ਸਾਰੇ ਉਹਨਾਂ ਨੂੰ ਕੰਪਲੇਟ ਕਰਾਂਗੇ ਸਾਰਾ ਮੱਲਾ ਇੱਕ ਇਕੱਠੇ ਹੋ ਕੇ ਉੱਥੇ ਬਾਤ ਧਾਨਾ ਦੇਵਾਂਗੇ ਉਹਨਾਂ ਦੀ ਅਰੇ ਜੰਨਾ ਕੋਲ ਬਤਾਈਏ ਓਤਨੇ ਹੀ ਸਮੇਂ ਹੈ 3-4 ਮਹੀਨੇ ਦਾ 3-4 ਮਹੀਨਾ ਦਾ ਲੇਡੀ ਜੱਸ ਰਹੀਆਂ ਚੁੰਨੀ ਟੂਟੀ ਤੇ ਡਬਲ ਡਬਲ ਕੱਪੜਾ ਬਨ ਫੇਰ ਛਾਂੜ ਕੇ ਥੱਲੇ ਥੋੜਾ ਸਾਫ਼ ਪਾਣੀ ਆਉਂਦਾ ਪਰ ਪਾਣੀ 'ਚੋ 스ਮੈਲ ਵੀ ਆਉਂਦੀ। ਮੇਰਾ ਨਾਮ ਸਿੰਤੂ ਰਾਨੀ ਹੈ। ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ? ਐਲ ਬਲਾਕ ਦੇ ਰਹਿਣ ਵਾਲੇ ਆਂ। ਐਲ ਬਲਾਕ ਦੀ ਸਾਰੇ ਏਰੀਆ 'ਚ ਪੂਰਾ ਗੰਦਾ ਪਾਣੀ ਗੱਟਰ ਦਾ ਆ ਰਿਹਾ ਵਾ। ਕਿੰਨੇ ਸਮੇਂ ਤੋਂ ਆ ਰਿਹਾ? 15-20 ਮਿੰਟ ਦਾ ਪੂਰਾ ਗੰਦਾ ਆਂਦਾ ਵਾ। 4-5 ਮਹੀਨਿਆਂ ਤੋਂ ਪੂ ਲਗਾਤਾਰ ਗੰਦਾ ਪਾਣੀ ਆਂਦਾ ਵਾ। ਅੱਛਾ ਜੀ ਤੁਸੀਂ ਕਦੇ ਕੰਪਲੇਨ ਕੀਤੀ ਏ ਦੀ? ਕੰਪਲੇਨ ਕੀਤੀ ਸੀ ਤਾਂ ਚੈੱਕ ਕਰਨ ਵਾਲੇ ਵੀ ਇੱਕ ਵਾਰੀ ਆਏ ਸੀ ਤੇ ਸੈਂਪਲ ਲੈ ਕੇ ਗਏ ਨ ਉਸ ਤੋਂ ਕੋਈ ਸੁਧਾਰ ਨਹੀਂ ਇੱਥੇ। ਤੇ ਹੁਣ ਕੀ ਕਹਿੰਦੇ ਨੇ ਜਦ ਕੋਈ ਕੁਛ ਕਰਦੇ ਨਹੀਂ ਹੈਗੇ ਬੱਚੇ ਸਾਡੇ ਪਾਣੀ ਪੀ ਕੇ ਗੰਦਾ ਗੰਦਾ ਤੇ ਬਿਮਾਰ ਪਈ ਜਾ ਰਹੇ ਨੇ ਅੱਛਾ ਤੇ ਹੁਣ ਕੋਈ ਆਇਆ ਵਾ ਤੁਹਾਡੇ ਇਲਾਕੇ ਤੁਣਵਾਈ ਵਾਸਤੇ ਸਾਡੇ ਇਲਾਕੇ ਚ ਆਏ ਨੇ ਆਂਦੇ ਨੇ ਸੁਣ ਕੇ ਚਲੇ ਜਾਂਦੇ ਨੇ ਆਂਦੇ ਨੇ ਸੁਣ ਕੇ ਚਲੇ ਜਾਂਦੇ ਨੇ ਫਿਰ ਉਸ ਪਰ ਹੱਲ ਨਹੀਂ ਹੁੰਦਾ ਕੋਈ ਹੱਲ ਨਹੀਂ ਹੁੰਦਾ ਕੀ ਕੀ ਸਮੱਸਿਆ ਆ ਰਹੀ ਹੈ ਅਸੀਂ ਕੋਠੀ ਚ ਭਰ ਕੇ ਲਾਉਨੇ ਆ ਦੋ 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 ਚਾਰ ਚਾਰ ਬੋਤਲਾ ਚੱਕੇ ਮੇ ਲਾਉਣੀ ਆ ਰੋਜ਼ ਸਵੇਰ ਸ਼ਾਮ ਕਿੰਨਾ ਕੈਸੇ ਪਿਲਾਇਆ ਜਾਣਾ ਬੱਚੇ ਨੇ ਚੱਕ ਚੱਕੇ ਨਹੀਂ ਆ ਮੋਲ ਕਰਨਾ ਕ ਪਿੰਦੇ ਆ ਅੱਛਾ ਜੀ 20 ਰੁਪਏ ਬੋਤਲ ਕੌਣ ਪਿਲਾਏਗਾ ਇਤਨਾ ਪਾਣੀ ਅਸੀਂ ਤਾਂ ਪਰੇਸ਼ਾਨ ਚਲੋ ਬੱਚਾ ਨੂੰ ਮੈਂ ਲੈ ਆਉਣੀ ਆ ਬੰਦਾ ਵੱਡਾ ਕਿਤਨਾ ਕ ਪੀਏਗਾ ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੋਂ ਦਿੱਕਤ ਆ ਇਹ ਅਰੇ ਜੰਨਾ ਕੋ ਬਤਾਈਏ ਉਨੇ ਹੀ ਸਮੇਂ ਹੈ 3-4 ਮਹੀਨੇ ਦਾ 3-4 ਮਹੀਨਾ ਦਾ اچھا 3-4 ਮਹੀਨੇ ਹਾਂਜੀ ਮੈਂ ਤਾਂ ਸਵੇਰ ਨਿਕਲਦੀ ਹਾਂ ਦੁਪਹਿਰ ਮੈਂ ਆਉਂਦੀ ਹਾਂ ਦੁਪਹਿਰ ਸੇ ਮੈਂ ਸ਼ਾਮ ਨੂੰ ਆਉਂਦੀ ਆ ਕੌਣ ਆਤਾ ਕੌਣ ਇਹ ਮੈਨੂੰ ਨਹੀਂ मालूम ਹੈ ਜੋ ਇਹ ਬਤਾਈ ਹੋ ਉਸੇ ਕ ਪਤਾ ਹੈ ਲੇਕਿਨ ਮੈਂ ਬੋਤਲਾ ਦੋਨੋਂ ਟਾਈਮ ਲੈ ਕੇ ਆਉਣੀ ਆ ਚਾਰ-ਚਾਰ ਪੰਜ-ਪੰਜ ਬੋਤਲਾ ਚੱਕ ਕੇ ਲਾਉਣੀ ਆ ਕੋਈ ਹੱਲ ਨਹੀਂ ਹੋ ਰਿਹਾ ਕੋਈ ਹੱਲ ਹੀ ਨਹੀਂ ਆ ਬਹੁਤ ਗੰਦਾ ਪਾਣੀ ਜਾਂਦਾ ਬਾਈ ਹਾਂਜੀ ਬਹੁਤ ਸੰਦੀਪ ਸਿੰਘ ਜੀ ਕਿਹੜਾ ਇਲਾਕਾ ਕੀ ਹੋਇਆ ਜੀ ਇਹ ਐਲਮ ਲੋਕ ਦਾ ਇਲਾਕਾ ਬੀਆਰਐਸ ਨਗਰ ਦਾ ਹਾਂ ਹਾਂ ਜੀ ਕਿੰਨੇ ਸਮੇਂ ਤੋਂ ਦਿੱਕਤ ਆ ਰਹੀ ਕੀ ਜੀ ਜਦੋਂ ਟੂਟੀ ਖੋਲਦੇ ਆਂ ਜੇ ਨਾ ਪਾਣੀ ਆਤਾ ਹੈ ਗੰਦਾ ਇੱਥੇ 4 ਮਹੀਨੇ ਹੋ ਗਏ ਜੀ ਗੰਦਾ ਪਾਣੀ ਆ ਰਿਹਾ ਵਾ ਟੂਟੀ ਖੋਲਦਿਆਂ ਸਾਰ ਪਾਣੀ ਚੋ ਸਮੈਲ ਆਂਦੀ ਹੈ ਮਿੱਟੀ ਨਾਲ ਆਂਦੀ ਰੇਤਾ ਨਾਲ ਆਂਦਾ ਪਾਣੀ ਦੇ ਵਿੱਚ ਗਟਰ ਦਾ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਪੀਣ ਵਾਲੇ ਪਾਣੀ ਦੇ ਵਿੱਚ ਰਲ ਕੇ ਆਂਦਾ ਹੈ ਤਿੰਨ ਚਾਰ ਮਹੀਨੇ ਹੋ ਗਏ ਕੰਪਲੀਟਾ ਕਰੀ ਜਾਂਦੇ ਕੋਈ ਵੀ ਸਹੀ ਕਰਨ ਨਹੀਂ ਆ ਰਿਹਾ ਕੋਈ ਬਿਮਾਰੀ ਵੀ ਹੋਈ ਫੇਲੀ ਬਈ ਛੋਟੇ ਛੋਟੇ ਬੱਚੇ ਬਿਮਾਰ ਹੋ ਹੀ ਰਹੇ ਆ ਜੀ ਅੱਛਾ ਕਦੀ ਕਿਸੇ ਘਰ ਚ ਬਿਮਾਰ ਹੋ ਜਾਂਦਾ ਕਦੀ ਕਿਸੇ ਘਰ ਚ ਆਂਟੀ ਨੇ ਇਹ ਆਂਟੀ ਨੇ ਹੋ ਗਏ ਇਲਾਕੇ ਦੇ ਵਿੱਚ ਹੋ ਗਏ ਹੁਣ 12 15 ਹੁਣ ਸਾਡੀ ਵਾਲੀ ਗਲੀ ਤੇ ਸਾਨੂੰ ਪਤਾ ਵਾ ਬਾਕੀ ਕਿਸਦਾ ਕਹਿ ਨਹੀਂ ਸਕਦੇ ਕੋਈ ਅਧਿਕਾਰੀ ਹੁਣ ਆਂਦੇ ਅਧਿਕਾਰੀ ਆਂਦੇ ਆ ਦੇਖਦੇ ਆ ਚਲੇ ਜਾਂਦੇ ਆ ਕਰ ਦਾਂਗੇ ਜੀ ਸਹੀ ਆਂਟੀ ਆਪਣੇ ਬੱਚਿਆਂ ਦੇ ਲਈ ਕੋਠੀ ਜੇ ਕੰਮ ਕਰਦੇ ਨੇ ਕੋਠੀ ਜੋ ਪਾਣੀ ਭਰ ਕੇ ਲੈ ਕੇ ਆਂਦੇ ਮੁੱਲ ਵਿਚਾਰੇ ਕਿੱਥੋਂ ਲੈ ਕੇ ਪੀ ਸਕਦੇ ਆਂ ਇਹ ਰੋਜ਼ ਦਾ 2 250 ਦਾ ਪਾਣੀ ਐਮ ਐਲ ਏ ਨੂੰ ਕੋਈ ਕੰਪਲੀਟ ਕੀਤੀ ਇਲਾਕੇ ਦੇ ਐਮ ਐਲ ਏ ਨੇ ਜੋਨੜੀ ਦਫ਼ਤਰ ਜੇ ਕੰਪਲੀਟਾ ਪਾਈਆਂ ਸੀਗੀਆਂ ਅਜੇ ਤੱਕ ਸਾਡੀ ਸੁਣਵਾਈ ਨਹੀਂ ਹੋਈ ਜੀ ਕੀ ਮੰਗ ਕੇ ਰੋਜ਼ ਵੇ ਪਾਣੀ ਦੇ ਵਿੱਚ ਕੀੜੇ ਆਂਦੇ ਆ ਪਾਣੀ ਆਣਾ ਸਾਫ਼ ਚੱਲੂ ਏ ਸਾਡੀ ਆਈ ਮੰਗ ਨਹੀਂ ਹੱਲ ਹੁੰਦਾ ਫਿਰ ਕੀ ਕਰਾਂਗੇ ਅਸੀਂ ਹੁਣ ਕੁਲਵਿੰਦਰ ਸਿੰਘ ਕਿੰਦਾ ਜੀ ਨੂੰ ਕਿਹਾ ਵਾ ਜੀ ਉਹਨਾਂ ਨੂੰ ਬੁਲਾਇਆ ਵਾ ਕੀ ਲੱਗਦਾ ਗਰਮੀ ਜ਼ਿਆਦਾ ਪੈ ਰਹੀ ਏ ਤੇ ਪਾਣੀ ਬਿਨਾ ਜਿਹੜਾ ਨਹੀਂ ਰਿਹਾ ਜਾ ਰਿਹਾ ਉਹ ਤਾਂ ਭਾਜੀ ਨਹੀਂ ਰਿਹਾ ਜਾ ਰਿਹਾ ਉਹ ਤਾਂ ਤੁਹਾਨੂੰ ਵੀ ਪਤਾ ਹੀ ਏ ਕੋਈ ਇਨਸਾਨ ਨਹੀਂ ਰਹਿ ਸਕਦਾ ਜਿੰਨੀ ਗ ਹੁਣ ਜਿਹੜਾ ਗੰਦਾ ਪਾਣੀ ਕਿੰਦਾ ਪੀ ਸਕਦੇ ਆਂ 2 400 ਦਾ ਪਾਣੀ ਮੁੱਲ ਦਾ ਪੀ ਨਹੀਂ ਸਕਦੇ ਰੋਜ਼ ਓਕੇ ਬੇਟਾ ਥੈਂਕ ਯੂ ਚਲ ਅੰਦਰ ਸ਼ਰਮਾ ਜੀ ਅੱਛਾ ਕੀ ਗੱਲ ਬਾਤ ਹੈ ਇੱਥੇ ਇਕੱਠ ਹੋਇਆ ਹੋਇਆ ਹੈ ਸ਼ਰਮਾ ਜੀ ਕਿਹੜਾ ਇਲਾਕਾ ਕੀ ਹੋਇਆ ਜੀ ਇਹ ਬੀਆਰਐਸ ਨਗਰਾ ਜੀ 57 ਨੰਬਰ ਵਾਰਡ ਦਾ ਐਲ ਬਲਾਕ ਆ ਇਹੇ ਇਹਦੇ ਵਿੱਚ ਲੋਕਾਂ ਦੇ ਕਾਫੀ ਚਿਰ ਤੋਂ ਕੰਪਲੇਂਟ ਸੀ ਸਾਡੇ ਕੋਲ ਆਫਿਸ ਆਏ ਸੀਗੇ ਵੀ ਸਾਡੇ ਪਾਣੀ ਤੇ ਸੀਵਰੇਜ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ ਅਸੀਂ ਪਹਿਲਾਂ ਜ਼ੋਨ ਡੀ ਦੇ ਵਿੱਚ ਐਪਲੀਕੇਸ਼ਨ ਵੀ ਦਿੱਤੀ ਹਫ਼ਤਾ ਹੋ ਗਿਆ ਤੁਹਾਨੂੰ ਦੱਸ ਦਿੰਦਾ ਕਿ ਉਹ ਐਪਲੀਕੇਸ਼ਨ ਦਿੱਤੀ ਉਹਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ ਫਿਰ ਅੱਜ ਇਹ ਤੁਹਾਨੂੰ ਸਾਰੇ ਭਰਾਵਾਂ ਨੂੰ ਸੱਦਿਆ ਸਦ ਕੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਵੀ ਇੱਥੇ ਸੀਵਰੇਜ ਤੇ ਪਾਣੀ ਦਾ ਵਿਕੱਠਾ ਹੋ ਕੇ ਆ ਰਿਹਾ ਵੀ ਇਹਦਾ ਕੋਈ ਹੱਲ ਕਰੋ ਪਹਿਲਾਂ ਵੀ ਕੰਪਲੇਂਟਾਂ ਇਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਪੰਜ-ਛੇ ਵਾਰੀ ਕੰਪਲੇਂਟਾਂ ਦਿੱਤੀਆਂ ਉਹ ਕਦੇ-ਕਦੇ ਵਿੱਚੋਂ ਇੱਕ ਦੋ ਵਾਰੀ ਇ ਸੀ ਉਸ ਤੋਂ ਮੁੜ ਕੇ ਕਦੇ ਕੋਈ ਆਇਆ ਜਿਸ ਤਰ੍ਹਾਂ ਇੰਨੀ ਜਿਆਦਾ ਗਰਮੀਆਂ ਪਾਣੀ ਤੋਂ ਬਿਨਾਂ ਲੱਗਦਾ ਗੁਜ਼ਾਰਾ ਨਹੀਂ ਹੈਗਾ ਪਰ ਹਾਲਾਤ ਜਿਹੜੇ ਨੇ ਕੀ ਲੱਗਦਾ ਅਫਸਰ ਸ਼ਹੀ ਕਿਉਂ ਨਹੀਂ ਸੌਂਦੀ ਜਾਂ ਕੋਈ ਸਮਝੋ ਬਾਹਰ ਆ ਜੀ ਲੋਕਾਂ ਦੀ ਸਰਕਾਰ ਬਣੀ ਲੋਕਾਂ ਦੀ ਜਾਂ ਲੋਕਾਂ ਨੇ ਇੰਨਾ ਵਧੀਆ ਫਤਵਾ ਦਿੱਤਾ ਉਹਨਾਂ ਨੂੰ 52 ਐਮ ਐਲ ਏ ਜਿੱਤ ਕੇ ਉਹਨਾਂ ਨੂੰ ਦਿੱਤੇ ਨੇ 92 ਮਤਲਬ ਕੋਈ ਬਣਾਏ ਨੇ ਉਹਨਾਂ ਦੇ ਲੋਕਾਂ ਨੇ ਇੰਨਾ ਵਧੀਆ ਦਿੱਤਾ ਲੋਕਾਂ ਦਾ ਕੋਈ ਸੁਣ ਨਹੀਂ ਰਹੇ ਹੁਣ ਇਸ ਟਾਈਮ ਇਹ ਨਿੱਕੀਆਂ ਨਿੱਕੀਆਂ ਜਿਹੜਾ ਬੇਸਿਕ ਗੱਲਾਂ ਨੇ ਬੇਸਿਕ ਗੱਲਾਂ ਹੀ ਨਹੀਂ ਉਹਨਾਂ ਦੀਆਂ ਪੂਰੀਆਂ ਕਰ ਰਹੇ ਨੇ ਪਾਣੀ ਤੱਕ ਬੇਸਿਕ ਚੀਜ਼ ਆ ਜਿਹੜੀ ਸਭ ਤੋਂ ਪਹਿਲੀ ਮੁੱਢਲੀ ਆ ਉਹ ਹੀ ਨਹੀਂ ਪੂਰੀ ਕਰ ਰਹੇ ਬਾਕੀ ਇਹਨਾਂ ਨੇ ਹੋਰ ਕੀ ਪੂਰਾ ਕਰਨਾ ਇਹ ਕਰੇ ਇਹ ਹੈ ਹੱਲ ਨਹੀਂ ਹੁੰਦਾ ਤਾਂ ਕੀ ਅਗਲਾ ਕੀ ਐਕਸ਼ਨ ਲਿਆ ਜਾਊਗਾ ਅਗਲਾ ਅਸੀਂ ਇਹੀ ਐਕਸ਼ਨ ਸਾਰਾ ਮਹੱਲਾ ਇਕੱਠਾ ਹੋ ਕੇ ਫਿਰ ਜੋਂਡੀ ਦੇ ਬਾਹਰ ਬੈਠਾਂਗੇ ਇਥੋਂ ਪਾਣੀ ਭਰ ਕੇ ਲੈ ਕੇ ਜਾਵਾਂਗੇ ਉਹਨਾਂ ਨੂੰ ਪਰ ਕਹਾਂਗੇ ਜਿਹੜੇ ਵੱਡੇ ਅਫਸਰ ਨੇ ਵੀ ਆ ਪੀ ਕੇ ਤੁਸੀਂ ਪੀ ਕੇ ਦੇਖੋ ਜਰਾ ਇੱਕ ਵਾਰੀ ਇਹ ਦੋ ਟੂਟ ਦੀ ਕਦੋਂ ਕਦੋਂ ਤੋਂ ਬੰਦ ਆ ਪਾਣੀ ਜਿਹੜਾ ਗੰਦਾ ਆ ਰਿਹਾ ਪਾਣੀ ਦੀ ਕੰਪਲੇਂਟ ਤਾਂ ਜਾਤ ਪਹਿਲਾਂ ਵੀ ਕੰਪਲੇਟਾਂ ਦਿਤੀਆਂ ਕੰਪਲੇਟ ਦੇ ਵਿੱਚ ਕਿਸੇ ਨੇ ਕੋਈ ਤੁਹਾਨੂੰ ਦੱਸਿਆ ਅੱਗੇ ਵੀ ਇਨਸਪੈਕਟਰ ਆਉਂਦਾ ਸਿੰਪਲ ਪਰ ਕੇ ਲੈ ਜਾਂਦਾ ਫਿਰ ਕੋਈ ਆਉਂਦਾ ਨਹੀਂ ਸੀਗਾ ਜੀ ਕਹਿੰਦਾ ਜੀ ਲਗਾਤਾਰ ਜਿਵੇਂ ਪਾਣੀ ਦੀ ਡਿਮਾਂਡ ਲਗਾਤਾਰ ਗਰਮੀ ਦੇ ਵਿੱਚ ਵਧ ਰਹੀ ਹੈ ਲੱਗਦਾ ਟਿਊਬ ਹੋਣ ਪੂਰ ਲਗਾਣੇ ਚਾਹੀਦੇ ਨੇ ਇਹ ਟਿਊਬਲ ਤਾਂ ਚਲੋ ਗੱਲ ਤਾਂ ਪਾਣੀ ਤਾਂ ਆ ਰਿਹਾ ਕੋਈ ਪਾਣੀ ਇਹ ਨਹੀਂ ਕਹਿੰਦੇ ਅਸੀਂ ਪਾਣੀ ਨਹੀਂ ਆ ਰਿਹਾ ਪਰ ਪਾਣੀ ਮਿਕਸ ਹੋ ਕੇ ਗੰਦਾ ਹੋ ਕੇ ਆ ਰਿਹਾ ਪਾਣੀ ਦੇ ਟਿਊਬਲ ਦੀ ਕੰਪਲੇਟ ਤਾਂ ਤਾਂ ਦੱਸਿਓ ਵੀ ਕੰਪਲੈਂਟ ਆ ਸੀ ਉਹੀ ਕਹਿਣਾ ਕੋਈ ਇਹ ਨਹੀਂ ਕੋਈ ਉਦਾਂ ਹੀ ਰੌਲਾ ਪਾਈ ਹੈ ਵੀ ਉਹ ਬਿਮਾਰ ਹੋ ਗਏ ਆ ਵੀ ਕਾਫੀ ਰੌਲਾ ਬੱਚੇ ਦੱਸਦੇ ਕੋਈ ਆਉਂਦਾ ਕੋਈ ਇੰਸਪੈਕਟਰ ਹੈਗਾ ਇੱਥੇ ਬੀਬੀ ਖੜੇ ਨੇ ਉਹਨਾਂ ਨੂੰ ਦੱਸਿਆ ਕਹਿੰਦੇ ਆਉਂਦੇ ਤੇ ਵੀ ਫਿਲਟਰ ਵਾਲਾ ਪਾਣੀ ਬੋਤਲਾਂ ਮੰਗਾ ਲਿਆ ਕਰੋ ਪੀਆ ਕਰੋ ਕਹਿੰਦੇ ਅਸੀਂ ਗਰੀਬ ਬੰਦੇ ਆ ਰੋਜ਼ ਕਿੱਥੋਂ ਅਸੀਂ ਇੰਨਾ ਪਾਣੀ ਮੋਲਰਾ ਕਿੱਥੋਂ ਲੈ ਸਕਦੇ ਅਸੀਂ ਗਰੀਬ ਆ ਕੋਈ ਫਿਲਟਰ ਵੀ ਲੋਕਾਂ ਦਾ ਹੀ ਸੁਣਵਾਈ ਕੀਤੀ ਜਾਵੇ ਇਹ ਜੋ ਇਹਨਾਂ ਦੀ ਕੰਪਲੇਂਟ ਹੈ ਇਹਨੂੰ ਦੂਰ ਕੀਤਾ ਤੁਹਾਡੇ ਮਤੇ ਨੂੰ ਇਸੇ ਕਰਕੇ ਸੱਦਿਆ ਵੀ ਭਾਈ ਸਾਡੀ ਉੱਤੇ ਸੁਣਵਾਈ ਨਹੀਂ ਉਹਦੀ ਸ਼ੈ ਤੁਹਾਡੀ ਟੀਵੀ ਜੋ ਤੁਹਾਡੇ ਜਰੀਏ ਜਾਂ ਕੋਈ ਸਾਡੀ ਸੁਣਵਾਈ ਇਹਨਾਂ ਦੀ ਸੁਣ ਕੇ ਇਹਨਾਂ ਦਾ ਕੋਈ ਕੰਮ ਹੱਲ ਕਰ ਦੇਵੇ ਜੇਕਰ ਕੋਈ ਲਿੰਕਣਵਾਈ ਹੋਈ ਜੀ ਕੋਈ ਅਗਲਾ ਐਕਸ਼ਨ ਕੋਈ ਲਿਖੇ ਜਲਦੀ ਬਿਲਕੁਲ ਲਿਖਿਆ ਜਾਊਗਾ ਇਹੀ ਐਕਸ਼ਨ ਹੈ ਵੀ ਇਹੀ ਜਾ ਕੇ ਆਪਣੇ ਜਨ ਡੀ ਦੇ ਵਿੱਚ ਬੈਠਾਂਗੇ ਜਾ ਕੇ ਜੀ ਸਾਰੇ ਉਹਨਾਂ ਨੂੰ ਕੰਪਲੇਂਟ ਕਰਾਂਗੇ ਸਾਰਾ ਮੱਲਾ ਇਕੱਠੇ ਹੋ ਕੇ ਉੱਥੇ ਬਾਹਰ ਧਰਨਾ ਦੇਵਾਂਗੇ ਉਹਨਾਂ ਦੀ ਕਹਿੰਦੇ ਆ ਵੀ ਇੰਨੇ ਹੀ ਲੋਕੀ ਵੀ ਜਾ ਕੇ ਧਰਨਾ ਦੇਵਾਂਗੇ ਅਫਸਰਾਂ ਨੂੰ ਜਾ ਕੇ ਦੱਸਾਂਗੇ ਵੀ ਆ ਗੰਦਾ ਪਾਣੀ ਲੈ ਕੇ ਜਾਵਾਂਗੇ ਵੀ ਤੁਸੀਂ ਪੀ ਕੇ ਦਿਖਾਓ ਇਹਨੂੰ ਵੀ ਇੱਥੇ ਲੋਕ ਕਿੰਨੇ ਪੀ ਪੀ ਕੇ ਤੰਗ ਹੋ ਰਿਹਾ ਦੋ ਲੇਡੀਜ਼ ਾਸ ਰਹੀਆਂ ਚੁੰਨੀ ਟੁੱਟੀ ਤੇ ਡਬਲ ਡਬਲ ਕੱਪੜਾ ਬਨ ਕੇ ਫੇਰ ਛਾਣ ਕੇ ਥੱਲੇ ਥੋੜਾ ਸਾਫ ਪਾਣੀ ਆਉਂਦਾ ਪਰ ਪਾਣੀ 'ਚ ਉਹ ਸਮੈਲ ਵੀ ਆਉਂਦੀ ਹੈ ਉਹ ਸਿਰਫ ਮਿੱਟੀ ਘੱਟਾ ਰੁਕ ਜਾਂਦਾ ਚੁੰਨੀਆਂ ਨਾਲ ਪਰ ਜੇ ਸਮੈਲ ਆਉ ਤਾਂ ਜਾਂ ਗੰਦਾ ਪਾਣੀ ਉਹ ਤਾਂ ਵੈਸੇ ਹੀ ਨੋਰਮਲ ਆ ਰਿਹਾ ਅਸੀਂ ਤਾਂ ਇਹੀ ਜਾ ਕੇ ਉਹ ਜੋਂਡੀ ਜਾ ਕੇ ਬੈਠਾਂਗੇ ਸਾਰੇ ਭਰ ਕੇ ਲੈ ਕੇ ਜਾਵਾਂਗੇ ਵੀ ਅਫਸਰਾਂ ਨੂੰ ਕਹਾਂ ਤੁਸੀਂ ਪੀ ਕੇ ਦਿਖਾਓ ਸਾਨੂੰ